ਲਓ ਜੀ, ਸਤਿ ਸ੍ਰੀ ਅਕਾਲ ਜੀ। ਲੱਗੇ ਭਾਈ ਮੰਡ ਮਾ ਰੇਹ ਪਾਉਣ। ਰੇਹ ਕਾ ਧੁੰਦੇ ਬਹੁਤ ਹੈ, ਰੇਹ ਤਾਂ ਪਾਉਣਾ ਹੀ ਪੈਣਾ ਭਾਈ। ਪੂਰੀ ਧੁੰਦ ਹੈ, ਜਿੱਧਰ ਮਰਜ਼ੀ ਦੇਖ ਲਓ, ਕੁਛ ਨਹੀਂ ਦਿਖਦਾ। ਖੇਤ ਦਾ ਦੂਆ ਸਿਰਾ ਤਾਂ ਗੱਡੀ ਨਹੀਂ ਖੜੀ ਦਿਖਦੀ, ਗੱਡੀ ਮਾ ਰੇਹ ਲੈ ਕੇ ਆਏ ਤੇ ਠੰਡ ਤੇ। ਬਸ ਚਾਰ ਪੈ ਗਏ, ਅੱਧਾ ਰਹਿ ਗਿਆ, 4.5 ਪੈ ਗਏ, ਅੱਧਾ ਰਹਿ ਗਿਆ ਸਮਝ ਲੈ, ਹਾਫ ਆਂਟ ਰਹਿੰਦੀ ਆ ਖੇਤ 'ਚ। ਹਾਫ ਵੀ ਨੇ ਮੁੜਿਆ ਨਾ ਲਾ ਕੇ, ਮੈਂ ਹਾਲੇ ਖੜ ਗਿਆ ਉਰੇ। ਮੈਂ ਇਕੱਠੀਆਂ ਝੋਲੀਆਂ ਭਰ ਲੂੰਗੇ, ਦੋਵਾਂ ਨਾਲ ਸਰ ਜਾਣਾ ਇਹਨੇ ਆਪਣਾ। ਠੰਡ ਬਹੁਤ ਹੈ, ਧੁੱਪ ਨਿਕਲੇ ਨਾ ਫੇਰ ਗੱਲ ਸਵਾਦ ਹੋਰ ਹੈ ਗੱਲ ਦਾ। ਠੰਡ ਮਸਲਾ ਹੋਰ ਹੈ। ਹੁਣ ਤਾਂ ਪੈਰ ਸੁੰਨ ਹੋਏ ਪਏ ਆ, ਕੁਛ ਨਹੀਂ ਪਤਾ ਲੱਗਦਾ। ਜਿਹੜਾ ਸਾਲਾ ਸੁੰਨ ਵਾਲਾ ਟੀਕਾ ਲਾਇਆ ਹੁੰਦਾ, ਪੈਰਾਂ ਨੂੰ ਤਾਂ ਪਤਾ ਹੀ ਨਹੀਂ ਵੀ ਕਿੱਥੇ ਹੈ। ਬੁਰਾ ਹਾਲ। ਪਰ ਹੁਣ ਪੈਰਾਂ ਨੂੰ ਨਹੀਂ ਪਤਾ ਵੀ ਕਿੱਥੇ ਆ, ਕਿੱਥੇ ਨਹੀਂ। ਤੇ ਗੱਡੀ ਦਾ ਇੰਨਾ ਫਾਇਦਾ, ਪੰਜ ਟੋਟੇ ਤੇ ਆ ਜਾਂਦੇ ਆ ਆਪਣੇ ਆਰਾਮ ਨਾਲ। ਵਿੱਚ ਬੈਠ ਕੇ ਆ ਗਏ, ਨਹੀਂ ਮੋਟਰਸਾਈਕਲ ਪਰ ਤਾਂ ਆਉਂਦੇ ਹੀ ਠਰ ਦਿੰਦਾ ਬੰਦਾ। ਹਾਂ। ਸਰ ਜੂਗਾ? ਸਰ ਜੂਗਾ? ਬਸ ਲਿਆ, ਦੋ ਝੋਲੀਆਂ ਪਾ ਲੈਣਾ ਜਿਹੜਾ ਹੈਗਾ ਹੁਣ। ਉਹ ਪਾਲੀਆਂ ਕੱਢ ਦੇਣਾ ਦੁਆੜ, ਜਿਹੜਾ ਦੁਆੜ ਹੈਗਾ। ਦੋ ਝੋਲੀਆਂ ਅੱਧਾ ਅੱਧਾ ਪਾ ਕੇ ਕੱਢ ਦੇਣਾ। ਠੰਡ ਦਾ ਕਿਆ ਅੰਤ ਹੈ, ਠੰਡ ਨੇ ਤਾਂ ਬੱਸ ਕਰਾਈ ਪਈ ਹੈ। ਹਵਾ ਠੰਡੀ ਚੱਲ ਪਈ ਹੁਣ, ਜੇ ਆਪਾਂ ਪਾਉਣ ਲੱਗੇ ਨਾ, ਜਾਂ ਹਵਾ ਨਹੀਂ ਚੱਲਦੀ, ਹੈਨਾ?
ਕਣਕ ਵੀ ਠੰਡ ਨੇ ਬਣਾਉਣੀ ਹੁਣ।
ਹਾਂ।
ਜਿੰਨੀ ਠੰਡ ਪਊਗੀ, ਉਨੀ ਕਣਕ ਵਧੀਆ ਹੋਊ।
ਉਨੀ ਠੀਕ ਹੈ। ਠੰਡ ਤਾਂ ਵਧੀਆ ਕਣਕ ਨੂੰ, ਪਰ ਮੀਂਹ ਨਾ ਪਵੇ ਜਿਹੜਾ ਦੱਸਿਆ ਹੁਣ ਤੋਂ ਬਾਅਦ ਫਿਰ ਨਹੀਂ।
ਹਾਂ, ਹੁਣੇ ਤਾਂ ਠੀਕ
ਆ। ਸਾਰੇ ਹੀ ਆ ਗਏ ਟੋਟੇ ਚੱਕ ਕੇ ਰੇਹ ਆਪਣੇ ਆਪਣੇ ਖੇਤਾਂ 'ਚ ਸਭ ਆ ਗਏ। ਦੇਖ ਲੈ ਕਿੰਨੇ ਟਰੈਕਟਰ ਲੱਗੇ ਆ ਨਾ, ਰੇਹ ਲੱਦਿਆ ਪਿਆ। ਇਹ ਮੀਂਹ ਕਰਕੇ ਲੱਗੇ ਵੀ ਫੇਰ ਪੈਣਾ ਨਹੀਂ, ਜੇ ਥੋੜਾ ਜ਼ਿਆਦਾ ਪੈ ਗਿਆ।
ਫੇਰ ਨਹੀਂ ਪੈਣਾ ਹੈਗਾ।
ਹਾਂ।
ਪੈਰ ਕੱਢਦਾ ਹੁਣ ਚੱਲ।
ਹੋਰ? ਹਾਂ?
ਨਾਲ ਦੀ ਨਾਲ ਧੋ।
ਕਿੱਦਾਂ ਹੈ? ਪੈਰ ਕਿਆ ਕਹਿੰਦੇ ਆ?
ਸਤਿ ਸ੍ਰੀ ਅਕਾਲ ਜੀ ਬਾਈ।
ਪੈਰ ਕਿਆ ਕਹਿੰਦੇ ਆ?
ਪੈਰ ਸੁੰਨ ਹੈ।
ਹੁਣ ਤਾਂ ਨਹੀਂ ਪਤਾ ਲੱਗਦਾ, ਸਾਲੇ ਕੁਹਾੜੀ ਮਾਰ ਜਾਏ। ਬੰਦ।
ਆਏ ਹੋਏ ਜਿਵੇਂ ਸੁੰਨ ਦਾ ਟੀਕਾ ਲੱਗਾ ਹੁੰਦਾ।
ਸੁੰਨ ਦਾ ਟੀਕਾ ਲੱਗਿਆ ਹੋਰ, ਮੈਂ ਤਾਂ ਉਹੀ ਤਾਂ ਦੱਸਦਾ ਵੀ ਲਾਲ ਹੋ ਗਏ ਪੈਰ।
ਲਾਲ ਹੋਏ ਪਏ ਦੇਖ ਲੈ।
ਬਾਈ ਜੁੱਤੀ ਚੱਲਦੀ ਨੀ, ਜੁੱਤੀਆਂ ਤਾਂ ਸਾਡੇ ਪਾਸ ਹੈਗੀਆਂ ਬੰਦ ਆ। ਇਹ ਨਿਕਲਦੀ ਨਹੀਂ ਪੈਰ ਮਾ ਤੇ 10 ਕਿਲੋ ਸਾਨੂੰ ਵਜਨ ਚੱਕ ਕੇ ਜੁੱਤੀ ਨਾਲ ਹੋਰ ਤੁਰਨਾ ਪੈਂਦਾ, ਡੱਕ ਜ਼ਮੀਨ ਰੇਤੇ ਮਾ ਚੱਲੀ ਜਾਂਦੀ ਹੈ ਜਾਂ ਮੈਂ ਕਿ ਨਹੀਂ?
ਨਹੀਂ ਚੱਲਦੀ ਹੈਗੀ।
ਹਾਂ, ਪੈ ਜੂ ਦੋ ਝੋਲੀਆਂ ਚ?
ਹਾਂ, ਹੁਣ ਪਾ ਚੱਲ, ਨਿਬੇੜੀਏ ਕੰਮ।
ਚੱਲ, ਉੱਧਰ ਤਾਂ ਹੁਣ ਬਾਈ ਇੰਨਾ ਨਹੀਂ ਕੰਮ ਹੋਣਾ, ਉੱਧਰ ਨਹੀਂ ਗਿਰਨੀ।
ਕਿੱਥੇ?
ਉੱਧਰਲੇ ਪਲਾਟ 'ਚ। ਉੱਧਰ ਨੂੰ ਕੱਲ ਕੁੱਲ ਨੂੰ ਦੇਖਦੇ ਆ, ਪਰਚੀ ਲੈ ਕੇ ਜਾਣਾ ਹੋਣਾ ਤੇ।
ਚੱਲ ਆ ਵੀ ਬਹੁਤ ਹੈ, 5 ਕਿੱਲਿਆਂ 'ਚ ਗਿਰ ਗਿਆ ਉਰੇ ਥੋੜਾ।
ਹੈਂ?
5 ਕਿੱਲਿਆਂ 'ਚ ਗਿਰ ਗਿਆ।
ਪੰਜ 'ਚ ਗਿਰ ਗਿਆ। ਘੰਟਾ ਆਪਾਂ ਨੂੰ ਮੈਂ ਕਹਿੰਦਾ ਡੇਢ ਤਾਂ ਨਹੀਂ ਹੋਇਆ ਲਿਆਏ ਨੂੰ, ਹੈਨਾ?
ਘੰਟਾ ਕੁ ਹੋਇਆ ਏ।
ਘੰਟਾ ਕੁ ਹੋਇਆ ਹੋਣਾ।
ਸਵਾ ਘੰਟਾ ਹੋਇਆ ਹੋਊਗਾ।
ਹਾਂ। ਪਾਈਏ?
ਹੋਰ ਆ ਜਾ।
ਚੱਲ ਫਿਰ ਨਿਬੇੜੀਏ ਕੰਮ ਬਾਈ। ਬੈਠੀਏ। ਹਜੇ ਰੇਹ ਲੈ ਕੇ ਆਉਣਾ, ਰੇਹ ਵੀ ਨਹੀਂ ਹੈਗਾ ਹੋਰ। ਹੋ।
ਕਰਦੇ ਹੀਲਾ।
ਹਾਂ, ਰੇਹ ਵੀ ਆਉਣਾ ਹੋਰ। ਹੀਲਾ ਤਾਂ ਕਰਨਾ ਪੈਣਾ। ਆਪਣੇ ਸਿੱਧੀ ਸਿੱਧੀ ਪੰਜ ਟਰੈਕਟਰ ਲੱਗ ਲਏ। ਜਿਹੜੇ ਸਾਡੇ ਵਰਗੇ ਗੱਡੀਆਂ ਵਾਲੇ, ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਗੱਡੀਆਂ ਵੀ ਰੇਹ ਆ।
ਉਹ ਇੰਨਾ ਕੁ ਗੱਡੀ ਨੇ ਤੇਲ ਪੀਣਾ, ਉਨਾ ਕੁ ਟਰੈਕਟਰ ਪੀਂਦਾ। ਹਾਂ। ਜੇ ਹੋਰ ਗੱਡੀ ਲਈ ਵੀ ਵਾਹਿਗੁਰੂ ਦੀ ਕਿਰਪਾ ਨਾਲ ਵੇਚਣੀ ਥੋੜੋ ਆ।
ਮੈਂ ਰੇਹ ਨੂੰ ਰੱਖਣੀ ਆ। ਰੇਹ ਨੂੰ ਰੱਖਣੀ ਆ, ਠੀਕ ਗੱਲ?
ਉਹ ਚੱਲ, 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 ਨਿਬੇੜ।
ਰੇਹ ਨੂੰ ਰੱਖਣੀ ਆ।
ਚਲੋ ਜੀ ਬਾਈ, ਕਰਦੇ ਆ ਫਿਰ।
ਕਣਕ ਤਾਂ ਫਿਲਹਾਲ ਵਧੀਆ ਖੜੀ ਆ ਹਲੇ।
ਹੈਂ?
ਕਣਕ ਬਹੁਤ ਸੋਹਣੀ ਖੜੀ ਹਲੇ।
ਕਿਹੜੀ ਆਹ?
ਹਾਂ।
ਕਣਕ ਟੌਪ ਦੀ ਆ।
ਕਣਕ ਸਾਰੀ ਓ ਵਧੀਆ ਐਤਕੀ ਫੇਰ। ਉਹ ਵੀ ਆਪਾਂ ਵਧੀਆ ਰਹੇ ਜਿਹੜਾ ਆਪਾਂ ਨੇ ਦੁਬਾਰੇ ਬੀਜਤੀ।
ਦਵਾ ਉੱਧਰ?
ਹਾਂ।
ਉਹ ਤਾਂ ਬਹੁਤ ਵਧੀਆ ਰਹੇ ਆ, ਹੁਣ ਜਾ ਨਹੀਂ ਹੋਣਾ ਉੱਧਰ। ਤੇ ਮਿੱਲ ਨੂੰ ਵੀ ਜਾਣਾ, ਲੇਟ ਹੋ ਜਾਣਾ ਤਾਂ ਆਪਣਾ ਲੱਗ ਜਾ।
ਮੈਂ ਟਰਾਲਾ ਲੈ ਕੇ ਜਾਣਾ ਹਲੇ।
ਹਾਂ।
ਤੂੰ ਥੱਲੇ ਵਾਲੀ ਖੱਤੀ ਪਾ, ਮੈਂ ਉੱਪਰਲੀ ਚ ਪਾਉਂਦਾ।
ਆਹ ਕੀ ਸਾਂਭ ਲੈਣੀ?
ਹਾਂ।
ਠੀਕ ਨੀ?
ਹੇਠ ਵਾਲੀ ਖੱਤੀ ਚ ਤੂੰ ਪੂਰਾ ਕਰ, ਉੱਪਰਲੀ ਚ ਮੈਂ ਕਰਦਾ।
ਆਹੋ।
ਔਰ ਰਹਿ ਗਿਆ ਬਾਈ ਪਰਲੀ ਸਾਈਡ ਸੜਕ ਤੇ 2 ਕੁ ਵਿੱਘੇ ਜਗ੍ਹਾ, ਬਹੁਤੇ ਬਾ ਵਿਹਲੇ ਨਿਬੇੜ ਕੇ।
ਇਹ ਝੋਲੀਆਂ ਵੀ ਗਿੱਲੀਆਂ ਹੋ ਗਈਆਂ ਬਾਈ।
ਹੋਣੀਆਂ ਯਾਰ, ਤਪਕਊਆ ਤਾਂ ਚੱਲਦਾ ਏ। ਹੁਣ ਦਿਖਦੀ ਕਿੰਨੀ ਕੁ ਦੂਰ ਆ, ਲੈ ਆਹ ਦਰਖਤ ਗਾਹਾਂ ਕੁਛ ਨਹੀਂ ਦਿਖਦਾ।
ਉਰੇ ਕਿਤੇ ਦਿਖਣਾ? ਹਾਂ। ਉਹ ਉਹਦੀ ਕੰਧ ਮਕਾਨ ਨਹੀਂ ਦਿਖਦਾ ਉਹਨਾਂ ਦਾ।
ਮੈਂ ਵੀ ਕਹਿੰਦਾ ਉਹ ਮਕਾਨ ਆ ਸਾਹਮਣੇ, ਦਿਖਦਾ ਨਹੀਂ ਹੈਗਾ ਉੱਥੇ। ਮਾੜਾ ਮਾੜਾ ਦਿਖਦਾ ਵਿੱਚ ਨੂੰ, ਮਾੜਾ ਮਾੜਾ।
ਹਾਂ, ਛੱਡ ਦੇਵਾਂ ਗੱਡੀ ਦੀ ਸੀਟ ਕਰ ਦੇਵਾਂ। ਆ ਫਾਇਦਾ ਸਾਲਾ। ਚੱਲ। ਹਾਂ। ਇੱਥੇ ਲੱਦ ਰੱਖ ਦੂੰਗੇ ਥੈਲੇ ਪਿੱਛੇ, ਚੱਲ। ਠੀਕ ਨੀ ਗੱਲ?
ਚੱਲ ਗੇਰੀਏ ਫਿਰ।
ਚੱਕੀ, ਚੱਕ, ਚੱਕ, ਚੱਕ। ਚੱਕ, ਚੱਕ, ਚੱਕ ਭਾਈ। ਆਜੋ ਓਏ। ਸਤਿ ਸ਼੍ਰੀ ਅਕਾਲ ਜੀ। ਆਜੋ, ਆਜੋ, ਹੁਣ ਚੀਜ਼ੀ ਖਿਲਾਵਾਂ, ਆਜੋ। ਚੀਜ਼ੀ ਖਿਲਾਵਾਂ, ਚੀਜ਼ੀ, ਆਜੋ, ਛੇਤੀ ਕਰੋ। ਆਜੋ। ਉਹ ਹੱਥ ਵੀ ਕੱਦਾ ਆ, ਟਰੇਲਾ ਲੈ ਕੇ ਆਇਆ ਹੈ ਨਹੀਂ ਉਰੇ ਜਾਂ।
ਮੈਂ ਤਾਂ ਰਸਤੇ 'ਚ ਹੀ ਮਿਲਿਆ ਕਿਤੇ ਉਹ।
ਫਿਰ ਕਿੱਥੇ ਆ ਉਹ?
ਪਤਾ ਨਹੀਂ।
ਹੱਦ ਹੋ ਗਈ ਯਾਰ। ਤੇਲ ਤਾਂ ਇਹਦੇ ਕੋਲ, ਤੇਲ ਪਾਉਣੀ ਹੋਵੇ ਤਾਂ ਥਾਲ ਲੱਗਣਾ।
ਤੇਲ ਨਾ ਪਾਉਣ ਲੱਗ ਗਿਆ ਹੋਵੇ, ਹਾਂ, ਉਧਰ ਨਹੀਂ ਹੁਣ ਦੇਖਿਆ ਮੈਂ। ਖਾਣ ਨੂੰ ਕਰ ਰਿਹਾ ਭਈਆਂ ਨੂੰ।
ਹਾਂ?
ਕਿਆ ਲਿਆਇਆ ਖਾਣ ਨੂੰ?
ਖਾਣ ਨੂੰ ਬਰਫੀ ਲਿਆਇਆ ਨਾ ਇਹਨੂੰ।
ਲੈ।
ਆਜੋ। ਆਜੋ, ਆਜੋ, ਛੇਤੀ ਕਰੋ। ਆਜੋ, ਇਹ ਝੱਟ ਬਾਹ ਮਾਰੀ ਨਾ, ਤਾਂ ਬਰਫੀ ਲੈ ਕੇ ਆਂਦੀ ਅੱਜ। ਆਹ ਦੇਖ ਲੈ।
ਨਾ ਬੱਲੇ, ਬੱਲੇ।
ਆਜੋ, ਛੇਤੀ ਕਰੋ। ਆਜੋ। ਮੁੰਡਿਓ, ਆਜੋ, ਆਜੋ। ਅੱਜ ਇਹ ਨਾ ਭਰੀਆਂ, ਕਿਆ ਕਰਦੀਆਂ 60?
ਹਾਂ।
60 ਘੜੀਆਂ ਕਿ 50 ਘੜੀਆਂ?
ਨਾ, 60।
ਸੱਚ ਹੀ ਸੱਚ ਦੱਸ ਤੁਸੀਂ। ਸੱਚੇ ਸੱਚ।
70 हो गया।
ਉਹਦਾ 70 ਹੋ ਗਿਆ?
हाँ।
ਕੱਲੇ ਦਾ?
हाँ।
ਤੇਰਾ ਕਿੰਨਾ ਹੋ ਗਿਆ?
ਤੇਰਾ?
मेरा?
हाँ।
मेरा 50 आ दो गो ऊपर है, तीन गो।
ਅੱਛਾ।
53।
ਉਹ ਖਿੱਚ ਕਰ ਗਿਆ 60 ਹੈ?
हाँ, वो 70।
70?
हाँ।
ਬੰਦਾ ਉਹ ਮੋਟੂ ਹੈ।
ਤੇਰੇ ਨਾਲ ਗੁਣਾ ਦੋ ਜਾ ਉਹ।
ਹੈ?
ਗੁਣਾ ਦੋ ਤੇਰੇ ਨਾਲ।
ਬਹੁਤ ਤੇਜ਼ ਆ ਉਹ ਬਾਈ।
भर दिन 100 छील देता है वो।
ਉਧਰ ਲੰਬੜ ਰਹੀ ਤਾਂ ਆਈ ਚੱਲਦੇ ਹੌਲੀ ਹੌਲੀ। ਇੱਕ ਲਾਈਨ 'ਚ 15 ਭਰੀਆਂ, ਇੱਕ 'ਚ 10 ਭਰੀਆਂ। ਮੈਂ ਠੀਕ ਹੈ, ਮੈਂ ਕੱਲ੍ਹ ਨੂੰ ਲੱਦੂਗਾ ਤੁਸੀਂ ਤਾਂ।
हाँ।
ਹਾਂ, ਕਿੱਲਾ ਵੱਢ ਕੇ ਪਰਚੀ ਹੋਣੀ ਹੈ, ਕਿੱਲਾ ਵੱਢ ਕੇ।
ये मेरा लाइन है, देख ले, सिरे का सिरे।
ਕਹਿੰਦਾ ਉਹ ਕਿਆ ਕਰਦੇ ਆ?
हाँ।
ਮੈਂ ਕਿਹਾ ਦੇਖ, ਉਹ ਕਹਿੰਦੇ ਵੀ ਅਸੀਂ ਪੂਰੀ ਜੱਟ ਲਾਈ ਵੀ ਆ।
हाँ।
ਮੈਂ ਕਿਹਾ ਅਸੀਂ, ਉਹ ਕਹਿੰਦੇ ਅਸੀਂ ਵੀ ਪਰਚੀ ਲੱਦ ਕੇ ਬੈਠਣਾ ਹੈ। ਠੀਕ ਹੈ ਗੱਲ। ਮੈਂ ਬੈਠਣਾ ਵਾ ਹੁਣ, ਠੀਕ ਨੀ ਗੱਲ?
हाँ, ठीक है।
ਹਾਂ, ਮੈਂ ਬੈਠਣਾ, ਤੁਸੀਂ ਆਪਣੇ ਲੱਗੇ ਰਹੋ ਹੁਣ।
और तो चाय पी लो सरदार जी।
ਗਲਾਸ ਚੱਕ ਲਿਆਓ। ਉਹ ਆਇਆ, ਆਇਆ।
ਪੀਓ ਚਾਹ।
बर्फी खा ला।
ਆਇਆ। ਪਾਈਏ ਚਾਹ। ਬੰਦਾ ਯਾਰ ਕਿੱਧਰ ਲੱਗ ਗਿਆ ਉਹ?
ਕਰ ਲਾ ਫੋਨ।
ਹਵਾ ਤਾਂ ਇਹਦੀ ਚੜਾਉਣ ਕਰਾਉਣ ਲੱਗਾ ਟਰੇਲੇ ਦੀ।
देखिए, मैं क्या बोले थे आपको, 4 बजे तक पूरा तिलारी हो जाएगा, 1 बजे तक ले। 3 बज रहा है, 3 बज के। तिलारी हो गया। कौन का भरी बच जाता है ना, तो ताज दो को धोए लगा, ठीक है? नहा के लेते हैं। अबे हमारे पर तीन गो निकलतो, मुकेश वहाँ पर तीन गो। ये 40 भरी के रहल एगो गरा काटल ई वाला, इने वाला। है?
40 गो?
हाँ।
हाँ, ਐਡਾ ਹਾਥੀ ਆ ਉਹ, ਉਹਨੂੰ ਕਿਆ ਫਰਕ ਆ?
ਖੱਡਾਂ ਨਹੀਂ।
ਤੂੰ ਆ ਖੱਡਾਂ ਖੁੱਡਾਂ ਹੀ ਛਾਣਦਾ ਉਹ।
ਬ੍ਰੇਕ ਖੋਲ ਲਈ ਪਹਿਲਾਂ।
ਆ ਜਾ। ਉਹ ਬ੍ਰੇਕ ਨਾਲ ਨਹੀਂ ਘੁੰਮਣਿਆ ਉਹ।
ਹਾਂ।
ਹਾਂ, ਉਹਦਾ 4x4 ਲੱਗਾ ਤਾਂ ਮੁਰਲੀ ਵੀ ਬ੍ਰੇਕ ਲੱਗ ਜਾਣੀ ਉਹਦੀ ਜਦੇ। ਫੇਰ ਕਿਆ ਆਪੇ ਮੁੜ ਜਾਣਾ ਉਹ, ਉਹ ਟਾਇਰਾਂ ਕਰਕੇ ਮੁੜਨਾ ਉਹਨੇ, ਮੂੰਹ ਚੱਕਣਾ ਕਿਤੇ। ਟਾਇਰਾਂ ਨੇ ਮੋੜਨਾ ਉਹ।
ਹੈ ਤਾਂ ਪੈਰ ਕੱਢਦਾ ਇਹ। ਕੱਲ੍ਹ ਨੂੰ ਫੇਰ ਡਬਲ ਲੱਦ ਰਹੇ ਜੀ, ਆਹੀ ਕੰਮ ਰਿਹਾ।
ਜਿਹੜਾ ਅੱਜ ਮੀਂਹ ਦੱਸਿਆ ਤਾਂ ਰਾਤ ਨੂੰ ਕਹਿੰਦੇ ਆ, ਦੱਖਣ ਚੱਲਦਾ ਅੱਜ।
ਹਾਂ।
ਮੀਂਹ ਪਊਗਾ ਫਿਰ। ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਦੱਸਿਆ ਤਾਂ ਹੈਗਾ, ਹੁਣ ਦੇਖੋ ਰੱਬ ਜਾਣੇ।
ਹਾਂ।
ਇਹਦਾ ਦੱਸਿਆ ਵਾ ਭਾਈ ਫੇਰ।
ਆ ਸੋਹਣੀ ਝੱਟ ਜੀ ਵੱਜ ਗਈ ਹੁਣ ਗੇੜਿਆਂ ਵਾਲੀ ਨਾ। ਹਾਂ। ਚੱਕ ਹੋ ਗਿਆ ਖਾਸਾ।
ਲੈ ਫੜਾ ਦਵਾਈ। ਚੱਕ। ਇੱਧਰ ਨਗਰ ਕੀਰਤਨ ਆਉਂਦਾ ਕਿਧਰੇ ਤੇ।
ਇੱਧਰ ਤੇ ਆਉਣਾ ਏ।
ਇੱਧਰ ਤੇ ਆਉਣਾ ਏ, ਗੜਮ ਗੜਮ ਜੀ ਹੋਈ ਜਾਂਦੀ ਇੱਧਰ ਨੂੰ।
ਇੱਧਰ ਅਨਾਊਂਸਮੈਂਟ ਹੁੰਦੀ ਪਿੰਡ।
ਉਹ ਆ ਫਿਰ ਠੀਕ ਆ, ਕਮਾਲਪੁਰ ਨੇ ਕੱਢੇ ਅੱਜ।
ਉਹ ਉੱਥੇ ਤੇ ਆਏ ਆਪਣੇ ਸੜਕ ਕੋਲ ਨੂੰ ਲੰਘਣਾ ਏ, ਇੱਥੇ ਨੂੰ ਆਉਣਾ ਫਿਰ, ਇੱਥੇ ਨੂੰ ਆਏ।
ਆਏ ਜਾਊਗਾ ਪਟੂਏ ਨੂੰ ਹੋ ਕੇ।
ਅਮਰਤੂਏ ਨੂੰ ਹੋ ਕੇ ਆਏ ਲੱਗੂ। ਉਹ ਟੋਏ ਜੇ ਲੱਗੇ ਹੋਏ ਭਰਨ ਮੁੰਡੇ ਉੱਥੇ ਸੜਕ ਪਰ।
ਤਾਂ ਹੀ ਭਰਦੇ ਆ ਫਿਰ।
ਕਿੰਨਾ ਕੁ ਟਾਈਮ ਲੱਗੂਗਾ?
ਕਾਹਨੂੰ?
ਚੱਲ।
ਖੁੱਲਦਾ ਹੈ ਹੁਣ।
ਨਹੀਂ ਖੁੱਲਦਾ, ਦੱਸ ਦੇ, ਮੈਂ ਖੋਲ ਲੈਣਾ।
ਬਸ ਕਰ, ਐਡਾ ਕਾਹਲਾ ਜਿੱਦਾਂ ਖੁੱਲਿਆ ਵਾ ਹੁੰਦਾ।
ਆਏਂ ਕਹਿੰਦਾ ਜਿਵੇਂ ਮੈਂ ਵਿਹਲਾ ਹੁੰਦਾ।
ਕੱਲ ਦੇ ਇਹੀ ਕੰਮ 'ਤੇ ਲੱਗੇ ਪਏ ਸੀ। ਪਹਿਲਾਂ ਮੰਡ ਮਾ ਸਿੱਟ ਕੇ ਆਏ ਪੰਜ ਟੋਟੇ, ਹੈ ਨਾ? ਧੁੰਦ ਬਹੁਤ ਸੀ ਭਾਈ ਸਵੇਰ, ਜਦ ਤੱਕ ਉਹ ਆਏ ਮਿਲਦਾ ਦਿਖਦਾ, ਜਿਹਨਾਂ ਨੂੰ ਟਰੇਲਾ ਆਏ ਮਿਲਦਾ ਦਿਖਦਾ ਹੈਗਾ। ਇੰਨਾ ਧੁੰਦ ਖਾਨਾ ਤਾਂ। ਉੱਧਰ ਵੀ ਪਾਤਾ, ਮੋਟਰ 'ਤੇ ਵੀ ਪਾਤਾ, ਹੁਣ ਉਰੇ ਪਾਉਣਾ ਦਵਾਏ ਪਾ ਕੇ।
ਅੱਜ ਸੋਹਣੀ ਧੁੱਪਾਂ ਨਿਕਲੀ, ਮੌਸਮ ਖੁੱਲ ਗਿਆ ਇੰਨੇ ਚ।
ਖੁੱਲ ਗਿਆ ਤੇ ਕੋਈ ਪਤਾ ਨਹੀਂ ਦੱਖਣ ਚੱਲਦਾ ਹੁਣ ਸਵੇਰ ਨੂੰ ਕਿਆ ਕਰਨਾ ਇਹਨੇ।
ਮੀਂਹ ਤਾਂ ਦੱਸਿਆ ਵਾ, ਰਾਤ ਨੂੰ ਦੱਸਿਆ ਵਾ 2 ਵਜੇ।
ਹਾਂ?
ਰਾਤ ਨੂੰ 2 ਵਜੇ ਦੱਸਿਆ ਵਾ।
ਅੱਛਾ ਜੀ।
ਕੱਲ੍ਹ ਨੂੰ ਧੁੱਪਾਂ ਏ।
ਫੇਰ ਧੁੱਪਾਂ? ਉਹ ਡੀਜ਼ਲ ਕਿੰਨਾ ਕੁ ਲਾਵਾਂ ਇਹਨੂੰ?
ਥੋੜਾ ਜਿਹਾ ਹੀ ਲਾਈਂ।
ਹੈਂ?
ਥੋੜਾ ਹੀ ਲਾਈਂ।
ਬਸ।
ਬਸ ਠੀਕ ਆ। ਸਿੱਟ ਦਵਾਂ?
ਖੜ ਜਾ, ਖੜ ਜਾ, ਪਹਿਲਾਂ ਲਾ ਤਾਂ ਲੈਣ ਦੇ, ਸਿੱਟ ਦਵਾਂ।
ਤਾਂ ਹੀ ਲੱਗੂਗਾ ਜੇ ਹੁਣ ਸਿੱਟੂਗਾ ਪਹਿਲਾਂ।
ਉਹ ਮਾੜਾ ਜਿਹਾ ਇਹਨੂੰ ਲੱਗ ਜਾਵੇ ਬਾਈ ਜੀ, ਉੱਪਰ ਉਹਨੂੰ ਲੱਗ ਜਾਣਾ ਜਿੱਥੇ ਡੀਜ਼ਲ ਹੈ।
ਅੱਛਾ।
ਲੈ ਛੱਡ ਦੇ ਹੁਣ, ਛੱਡ ਦੇ। ਹੌਲੀ ਸਿੱਟੀਂ।
ਉਹ ਪਹਿਲਾਂ ਜਿਹੜੀ ਸਪਰੇਅ ਕਰਦੇ ਆਪਾਂ, ਫਾਇਦਾ ਤਾਂ ਹੈਗਾ ਯਾਰ ਉਹਦਾ, ਮੈਂ ਦੇਖ ਲਿਆ।
ਬਹੁਤ ਫਾਇਦਾ ਬਾਈ।
ਹੈਂ?
ਫਾਇਦਾ ਪੂਰਾ।
ਆਪਾਂ ਨੇ ਹਲੇ ਉਹ ਨਹੀਂ ਪਾਈ ਵਿੱਚ ਉਹਦੇ।
ਜੇ ਕਿਤੇ ਕੰਪਨੀ ਦੀ ਹੋ ਜਾਵੇ ਨਾ ਅਸਲੀ, ਫੇਰ ਤਾਂ ਕਾਹਨੂੰ ਕਹਿੰਦਾ।
ਮਹਿੰਗੀ ਬਹੁਤ ਆ।
ਮਹਿੰਗੀ ਪਈ ਹੋਵੇ।
ਇਹ ਵੀ ਆਪਣਾ 2600-2700 ਦੀ ਆ ਉਹ।
ਕੁਛ ਵੀ ਆ ਚਾਹੇ।
ਜਿਹੜੀ FMC ਦੀ ਆ ਮੈਨੂੰ ਲੱਗਦਾ।
ਹਾਂ।
ਮਹਿੰਗੀ।
ਲੈ ਹੁਣ ਉੜਨੀ ਨਹੀਂ।
ਥੋੜਾ ਜਿਹਾ ਹੋਰ ਲਾ ਲਾ ਆਹ ਤੇਲ ਡੀਜ਼ਲ।
ਆ ਮਾਰ ਪੱਲੀ ਨੂੰ ਚੱਕ ਕੇ।
ਛਿੱਟਾ ਕੱਲਾ ਹੀ ਦੇ ਫਿਰ ਤੂੰ।
ਕੱਲੇ ਨਹੀਂ ਦੇਣਾ ਮੈਂ।
ਹਾਂ।
ਹੁਣ ਤੂੰ ਵੀ ਲਿਬੜਨਾ।
ਨਾ, ਮੈਂ
ਤੈਨੂੰ ਲਬੇੜੂੰਗਾ ਕੱਲ ਨੂੰ ਮੰਡ ਚ, ਜੇ ਰੱਬ ਸੁੱਖ ਰੱਖੇ, ਮੀਂਹ ਮੂੰਹ ਨਾ ਪਿਆ। ਫੜ ਉਧਰ ਨੂੰ ਕਰ।
ਰਸਤਾ ਸੁੱਕ ਗਿਆ।
ਉਹ ਕੈ ਪਰਸੈਂਟ ਆ ਇਹ? 75% ਆ ਇਹ?
ਲੈ।
ਕਿੰਨੀ ਹੁੰਦੀ ਆ ਇਹ?
ਕਿਆ ਆਹ ਸਨਕੋਰ? ਅੱਛਾ।
ਹਾਂ।
ਇਹ ਨਹੀਂ ਪਤਾ ਹੈਗਾ, ਦੇਖ।
ਦੇਖੀ ਤਾਂ ਕੈ ਪਰਸੈਂਟ ਹੈ?
ਉਹ ਬਹੁਤ ਆ ਇੱਕ ਪੁੜੀ।
ਪੁੜੀ ਤਾਂ ਬਥੇਰੀ ਆ ਇੱਕ।
70% ਹੈ।
ਬਸ ਫਿਰ। ਇੱਕ 75 ਵੀ ਹੁੰਦੀ ਆ, 65 ਵੀ ਹੁੰਦੀ ਆ।
ਆਪਾਂ ਗੰਨੇ 'ਚ ਨਹੀਂ ਤੇ ਕਰਦੇ, ਉਹੀ ਕੰਪਨੀ ਹੈ।
ਹਾਂ।
ਬਹੁਤ ਵਧੀਆ ਰਿਜ਼ਲਟ।
ਲੈ ਹੱਥ ਵੀ ਲਾਈ ਢੱਕਣ, ਲੈ ਫੜ। ਹੋ।
ਡੀਜੇ ਤਾਂ ਇੱਧਰ ਚੱਲਦੇ ਆ।
ਲਾਈ ਢੱਕਣ।
ਆਹ ਕਣਕ ਦੇਖੀ, ਸਭ ਤੋਂ ਵਧੀਆ ਰਹਿਣੀ ਆ।
ਕਿਹੜੀ? ਆਹ ਰਹਿਣੀ ਤਾਂ ਹੈਗੀ।
ਸਭ ਤੋਂ ਲੋਟ ਰਹਿਣੀ ਕਣਕ।
ਕਣਕਾਂ ਉਹ ਵੀ ਬਹੁਤ ਵਧੀਆ ਮੰਡ ਵਾਲੀ।
ਹੈਂ?
ਕਾਲੀ ਹੋਈ ਪਈ ਆ, ਹੁਣ ਇਹੀ ਖੜੀ ਆ, ਕਾਲੀ।
ਕਿਹੜੀ, ਪਰਲੀ?
ਪਰਲੀ।
ਅੱਛਾ।
ਗੁੱਲੀ ਡੰਡਾ ਹੈਗਾ ਵਿੱਚ, ਬਾਉਣੇ ਕਰਕੇ ਗੁੱਲੀ ਡੰਡਾ ਹੋ ਗਿਆ ਉਹਦੇ ਮੈਂ ਹੁਣ।
ਉਹਨੂੰ ਫਿਰ ਸਪਰੇਅ ਨਹੀਂ ਨਾ ਕਰੀ।
ਆਹੋ ਫਿਰ।
ਉਹ ਫੁੱਫੜ ਦੇ ਗਿਆ ਤਾਂ ਅੱਜ ਮੈਂ ਉੱਥੇ ਚੱਕਲਾਂ ਫੁੱਫੜੀ ਨਾਲ ਦੇ। ਉਹਨੇ ਪਹਿਲਾਂ ਹੀ ਕਰੀ ਆ।
ਲੈ ਲਾ।
ਉਹਨੇ ਚੌੜੇ ਪੱਤੇ ਵਾਲੀ ਵੀ ਕਰੀ ਆ।
ਪਹਿਲੇ ਹੁੰਦੀ ਹੈ ਚੌੜੇ ਵਾਲੀ ਚੱਕਾਂ ਨੂੰ।
1400 ਦੀ ਪਈ ਸੀ, ਕਹਿੰਦਾ ਕਿੱਲੇ ਦੀ ਮੈਨੂੰ 1500 ਦੀ।
ਕੱਖ ਤਾਂ ਨਹੀਂ ਹੋਇਆ?
ਕੁਛ ਵੀ ਨਹੀਂ।
ਤੇ ਹੁਣ ਕਰਨ ਦੀ ਲੋੜ ਨਹੀਂ ਹੈ ਨਾ?
ਨਾ, ਇਹਦਾ ਨਜ਼ਾਰਾ ਲਿਆ ਤਾਂ ਐਤਕੀ ਤਾਂ। ਹਾਂ, ਬਹੁਤ ਸੋਹਣੀ ਕਣਕ ਖੜੀ। ਆਪਣੀ ਤਾਂ ਕਣਕਾਂ ਕੁਛ ਨਹੀਂ ਹੈਗੀਆਂ ਇਹ ਇੱਧਰ।
ਦੇਖੀ ਪਰਾਂ ਨਾ ਕਰੀ ਮੇਰੇ ਕੋਲ ਚੱਕ ਦੇ।
ਉਧਰ ਢਾਹੇ ਵਾਲੀਆਂ ਜ਼ਮੀਨਾਂ ਦਾ ਫਰਕ ਹੀ ਆ ਰੇਟ ਨਾਲ ਤੋਂ।
ਚਾਰ।
ਉਹ ਜ਼ਮੀਨਾਂ ਦਾ ਫਰਕ ਆ, ਜ਼ਮੀਨਾਂ ਤਕੜੀਆਂ, ਠੇਕਾ ਵੀ ਭਾਈ ਤਾਂ ਹੀ ਜ਼ਿਆਦਾ ਉੱਧਰ।
ਲੈ ਹੁਣ ਭੋਰਾ ਨਹੀਂ ਉੜਨੀ, ਡੀਜ਼ਲ ਲੱਗਿਆ ਵਾ ਇਹਨੂੰ। ਜਿਹੜਾ ਹਵਾ ਚੱਲਦੀ ਹੈ ਨਾ, ਜਿਹੜਾ ਮਾੜਾ ਮੋਟਾ ਚੂਰਾ ਹੁੰਦਾ ਰੇਹ ਦਾ, ਉਹ ਵੀ ਨਹੀਂ ਉੜਨਾ।
ਆਹੋ।
ਪਹਿਲਾਂ ਥੱਲੇ ਨੂੰ ਪੂਰਾ ਕਰਿਆ, ਮੈਂ ਇੱਧਰ ਦੀ ਲੱਗ ਜਾਵਾਂ।
ਫਾਂਟ ਦੇਖ ਕੇ ਗੇਰੀ, ਫੂਕ ਨਾ ਦੇਈਂ ਬਸ ਹੁਣ।
ਤੂੰ ਮੇਰੀ ਗੱਲ ਸੁਣ ਲੈ।
ਨਾਲ ਗੇਰੀ।
ਮੈਂ ਨਿਆਣਾ?
ਨਿਆਣਾ ਤਾਂ ਨਹੀਂ, ਪਹਿਲਾਂ ਦੱਸਣਾ ਉਹ ਹੁੰਦਾ ਇਹਨੇ, ਜਿੱਥੇ ਮਾੜੀ ਜ਼ਿਆਦਾ ਗਿਰ ਗਈ, ਫੂਕ ਦੇਣੀ ਜਦੇ ਕਣਕ।
ਪਹਿਲਾਂ ਉਹ ਪਰਲੇ ਹੀ ਕੱਢਣ ਦੇ ਮੈਨੂੰ, ਉਹ ਲੰਬਾ ਖੇਤ।
ਦੇਖ ਲੈ, ਸਾਰੀ ਪਰਾਲੀ ਵਿੱਚੇ ਵਾਹੀ ਹੋਈ ਆ ਉਰੇ। ਸਾਰੀ ਪਰਾਲੀ ਵਿੱਚੇ ਵਾਹੀ ਵੀ ਆਪਾਂ ਨੇ ਉਰੇ।
ਆਹਾ।
ਪਰ ਆਏਂ ਆ ਵੀ ਪਰਾਲੀ ਵਾਹ ਕੇ ਰੌਣੀ ਕਰਦੇ ਜਦੇ।
ਚੱਕਰ ਪਤਾ ਕਿਆ ਹੋਇਆ, ਆਪਣੀ ਜਿਹੜੀ ਪਿੰਡ ਵਾਲੀ ਕਣਕ ਦਾ ਬੀਜ ਹੈ, ਉਹਨੂੰ ਲੱਗ ਗਿਆ ਪਾਣੀ।
ਬਸ।
ਪਾਣੀ ਤਾਂ ਦੂਏ ਦਿਨ ਪੈ ਗਿਆ ਮੀਂਹ, ਮੁੜ ਕੇ ਧੁੱਪੇ ਹੀ ਨਿਕਲੀ।
ਆ ਵੀ ਜਾਣੀ ਸੀ ਜੇ
ਜੇ ਹੁਣ ਪੈ ਗਿਆ ਮੀਂਹ ਜਿਹੜਾ ਹੁਣ ਦੱਖਣ ਚੱਲਦਾ, ਫੇਰ ਮੱਕੀ ਬੀਜਣੀ ਪੈਣੀ ਉੱਥੇ।
ਤੇ ਮਰ ਜਾਣਾ ਉਹ। ਉਹ ਮਰ ਜਾਣੀ।
ਫੇਰ ਮਰ ਜਾਣੀ, ਫੇਰ ਨਹੀਂ ਵੱਧਦੀ ਉਹ। ਚਲ ਇਹਨੂੰ ਕੱਢਣਾ।
ਪਾਣੀ ਨਹੀਂ ਪੀਂਦੇ ਖੇਤ ਉਹ।
ਹੈਂ?
ਪਾਣੀ ਨਹੀਂ ਪੀਂਦੇ।
ਹੋਰ?
ਪਹਿਲਾਂ ਹੁਣ ਇਹ ਪੂਰਾ ਕਰੂੰਗਾ।
ਇਹਨੂੰ ਕਰਨ ਦੇ ਪਹਿਲਾਂ, ਫਿਰ ਲੰਬੇ ਲੈ ਜਾਊਂਗਾ। ਠੀਕ ਆ, ਐਨ ਗਿੱਲੇ ਠੀਕ ਆ ਹੁਣ।
ਉਹ ਉੱਥੇ ਵੀ ਗੇਰ ਕੇ ਆਈਏ ਕੱਲ ਨੂੰ ਫਿਰ।
ਹਾਂ, ਹਾਂ। ਬਾਈ ਨੂੰ ਮੁੱਠੀ ਨਹੀਂ ਲੀਕ ਕਰਨੀ।
ਪਰ ਜੇ ਅੱਜ ਗਿਰ ਜਾਂਦੀ ਨਾ ਉੱਥੇ, ਅੱਜ ਕਣਕ ਰੇਹ ਗਿਰ ਜਾਂਦਾ ਮੰਡ 'ਚ, ਰਾਤ ਨੂੰ ਕਈਆਂ ਪੈ ਜਾਂਦੀਆਂ, ਬਹੁਤ ਟੌਪ ਦਾ ਰਿਜ਼ਲਟ ਦੇਣਾ ਤਾਂ ਸਨਕੋਰ ਨੇ।
ਓਏ।
ਜੇ ਦੂਰਾ ਛਿੱਟਾ ਆਉਂਦਾ ਹੋਇਆ, ਦੂਰਾ ਦੇ ਦੀਂ।
ਕਹਿਰਾ ਹੀ ਦੇਣਾ ਮੈਂ।
ਬਚ ਜਾਣਾ ਰੇਹ ਤੇਰਾ ਕਹਿਰੇ ਚ ਨੂੰ।
ਹੁਣ ਮੈਂ ਕਹਿਰਾ ਦੇਣਾ, ਮੁੱਠੀ ਨਹੀਂ ਲੀਕ ਹੋਣ ਦੇਣੀ।
ਕੀ ਲੀਕ ਹੁੰਦੀ ਤੇਰੀ? ਕਣਕ ਨਾ ਫੂਕਦੀਂ ਮੇਰੀ। ਕੱਲ੍ਹ ਨੂੰ ਆਪਾਂ ਜਾਣਾ ਉੱਥੇ, ਪਾਉਣਾ ਹੀ ਪਾਉਣਾ ਰੇਹ ਪਰਾਂ।
ਨਾ ਪਿਆ ਤਾਂ ਹੀ ਪਊ।
ਹੈਂ?
ਜੇ ਮੀਂਹ ਨਾ ਪਿਆ।
ਉਹ ਮੀਂਹ ਨਹੀਂ ਪੈਂਦਾ। ਮੀਂਹ ਜੇ ਪੈ ਵੀ ਗਿਆ, ਧੁੱਪ ਨਿਕਲ ਆਉਣੀ। ਇਹ 677 ਬੀਜ ਹੈ ਨਾ?
ਪਤਾ ਨਹੀਂ ਕਿਹੜਾ।
677 ਇਹ ਆ, ਕਾਲੇ ਨੇ ਦਿੱਤਾ ਤਾ। ਮੈਂ ਕਹਿੰਦਾ ਤੀਆ ਛਿੱਟਾ ਆ ਗਿਆ ਉਰੇ। ਤਾਂ ਫੂਕ ਕੇ ਖੜਨਾ ਕਣਕ।
ਦੂਰਾ ਹੀ ਹੈ।
ਹੈਂ?
ਦੂਰਾ ਹੈ।
ਤੀਆ ਆ ਗਿਆ ਉਰੇ।
ਮਾੜਿਆ ਬਾਜਾ ਮੁੱਠੀ
ਹਾਂ, ਤਾਂ ਕਣਕ ਫੂਕ ਦੇਣੀ ਮੈਨੂੰ ਲੱਗਦਾ।
ਲੈ, ਮੁੱਠੀ ਆ ਹੁਣ। ਥੋੜੀ ਜਿਹੀ
ਇਹਨੂੰ ਬਚਾ ਲੈ ਜਾਂ ਇਹਨੂੰ ਕੱਲ੍ਹ ਨੂੰ ਪਾ ਦੂੰਗੇ, ਹੁਣ ਤੂੰ ਫੂਕ ਕੇ ਹੀ ਖੜਨਾ।
ਉਹ ਨਹੀਂ ਫੂਕ ਹੁੰਦੀ।
ਉਰੇ ਡੋਜ਼ ਦੇ ਲੈ, ਤਿੱਗਣੀ ਹੋ ਗਈ ਜਿੱਥੇ 30 ਵਾਰ ਘੁੰਮ ਗਿਆ ਤੂੰ। ਹਾੜੇ ਜਿਹੇ ਗਾੜਾ ਦੇਣੇ ਨੇ ਕਣਕ ਦੇ, ਸਨਕੋਰ ਆ ਇਹ। ਹਲੇ ਇਹਨੇ ਕੁਛ ਨਹੀਂ ਕਹਿਣਾ, ਜਿੱਦਣ ਇਹਨੇ ਪਾਣੀ ਮੀਂਹ ਲੱਗਣਾ ਨਾ ਪੈਣਾ, ਉਦਣ ਦੇਖੀਂ ਕਿਆ ਬਣਾ ਦੇਣਾ ਇਹਨੇ ਕਣਕ ਦਾ।
ਹੈ ਵੀ 100 ਗ੍ਰਾਮ ਹੀ ਪਾਈ ਐ।
ਆਹੋ, ਥੋੜੀ ਆ 100 ਗ੍ਰਾਮ, ਜ਼ਿਆਦਾ ਪੈ ਗਈ। ਜਗ੍ਹਾ ਕਿੰਨੀ ਕੁ ਹੈ? ਸਵਾ ਕੁ, ਅਧਵਾੜ ਕੁ ਜਗ੍ਹਾ ਹੋਣੀ ਇਹ। ਹੈਂ? ਪੌਣੇ 3.5 ਵਿੱਘੇ ਜਗ੍ਹਾ ਹੈ। 3.5 ਸਾਲੀ ਲੱਗਦੀ ਤਾਂ ਹੈ ਨਹੀਂ ਇਹ, 3.5 ਵਿੱਘੇ ਜਗ੍ਹਾ ਹੋਊਗੀ। ਬਸ 3.5 ਵਿੱਘੇ ਲੱਗਦੀ ਤਾਂ ਹੈ ਨਹੀਂ।
ਉਹ ਹੋਣੀ ਐ। ਲੰਬਾਈ ਬਹੁਤ ਹੈ।
ਦੇਖ ਲੈ, ਇਹ ਚ ਕੋਈ ਸਿਆੜ ਨਹੀਂ ਬੰਦ ਹੋਇਆ ਹੋਇਆ। ਵਾਹੇ ਹੋਏ ਚ ਬੀਜੀ ਹੋਈ ਹੈ ਇਹ। ਕੱਲਾ ਕੱਲਾ ਸਿਆੜ ਹੈਂ?
ਬੰਦ ਨਹੀਂ ਹੋ ਜਾਂਦਾ। ਜਿੱਥੇ ਪਰਾਲੀ ਜ਼ਿਆਦਾ ਹੁੰਦੀ ਹੈ ਨਾ, ਚੱਕਰ ਪਤਾ ਕਿਆ ਪੈਂਦਾ, ਹੁਣ ਇਹਦੇ ਮੈਂ ਪਰਾਲੀ ਬਰਾਬਰ ਪਈ ਦੀ ਖੰਡਾਈ ਦੀ।
ਹਾਂ।
ਉਹਨੇ ਬਰਾਬਰ ਵਾਹਤਾ। ਕੋਈ ਜਗ੍ਹਾ ਆਈ ਨਹੀਂ ਵੀ ਜਿੱਥੇ ਨਹੀਂ ਪਰਾਲੀ ਹੈਗੀ ਤੀ।
ਹਾਂ।
ਆਪਣੇ ਢੇਰੀ ਐ ਖੜਾਤੀ ਇਹਦੀਆਂ।
ਉਹ ਫਿਰ ਪਾਣੀ ਕਰਕੇ ਪਰਾਲੀ ਤਾਂ ਨਿਕਲੀ ਹੋਣੀ ਬਾਅਦ ਮੈਂ।
ਤੈਨੂੰ ਮੈਂ ਦੱਸਦਾ ਉਹੀ ਗੱਲ, ਉਹ ਪਰਾਲੀ ਗਲ ਗਈ ਹੇਠਲੀ। ਜਿਹੜੀ ਹੁਣ ਵਿੱਚ ਆਪਾਂ ਜ਼ਿਆਦਾ ਪਰਾਲੀ ਠੋਕ ਦਿੰਦੇ ਆ, ਫਿਰ ਸਾਈਡ ਤੇ ਨਾ ਛਿੱਟਾ ਲੋਟ ਆਉਂਦਾ। ਛਿੱਟਾ ਦੇ ਕੇ ਸੁਪਰ ਸੀਡਰ ਮਾਰ ਦੇ। ਜੇ ਪਰਾਲੀ ਜੇਕਰ ਆਪਾਂ ਜਮਾ ਬੀਜੀ ਤੀ, ਛਿੱਟਾ ਦੇ ਦੇ ਕਣਕ ਦਾ, ਸੁਪਰ ਸੀਡਰ ਮਾਰ ਦੇ, ਵਿੱਚ ਨਾ ਬੀਜ ਪਾ, ਫਿਰ ਸਾਰੀ ਦਾਣਾ ਦਾਣਾ ਜੰਮ ਆਉਂਦੀ ਆ।
ਆਹੋ, ਮਾਂਡੇ ਜੰਮੀ ਹੋਈ ਉਹਨਾਂ ਦੀ।
ਹਾਂ, ਉਹਨਾਂ ਨੇ ਇੱਕ ਨਹੀਂ ਕਰਿਆ ਨਾ, ਮੈਨੂੰ ਪੁੱਛਿਆ ਤਾਂ ਉਹਨਾਂ ਨੇ।
ਆਹੋ।
ਕਹਿੰਦੇ, "ਕਿਆ ਕਰੀਏ ਬਾਈ?" ਮੈਂ ਖੇਤ ਥੋੜਾ ਗਿੱਲਾ, ਮੈਂ ਛਿੱਟਾ ਦੇ ਕੇ ਰੂਟਾਵੀਟਰ ਘੁਮਾ ਦੋ। ਮੈਂ ਨਹੀਂ ਤਵੀਆਂ ਜਿਹੀਆਂ ਬੰਦ ਹੋਈ ਜਾਣੀਆਂ, ਲੋਟ ਨਹੀਂ ਆਉਣਾ ਕੰਮ। ਦੇਖ ਐ ਟੌਪ ਦੀ ਕਣਕ ਖੜੀ ਉਹਨਾਂ ਦੀ।
ਵਧੀਆ ਜੰਮੀ।
ਫੇਰ ਜਿਹੜੀ ਤਵੀ ਆ ਨਾ, ਪਰਾਲੀ ਥੱਲੇ ਦੱਬ ਦਿੰਦੀ ਆ, ਪਰਾਲੀ 'ਤੇ ਦਾਣਾ ਟਿਕ ਜਾਂਦਾ, ਫਿਰ ਉਹ ਜੰਮਦੀ ਨਹੀਂ। ਜੇ ਜੰਮੂਗੀ ਤਾਂ ਪੀਲੀ ਹੋਈ ਜਾਣੀ। ਆਹ ਪੰਗਾ ਪੈਂਦਾ ਉਹਦਾ, ਸਮਝੇ? ਆਏਂ ਆ ਫਿਰ ਦਿਮਾਗ ਲਾਈਦਾ ਹੁੰਦਾ। ਹਾਂ ਠੀਕ ਆ। ਮੈਂ ਪਾਇਆ ਮੈਂ ਕੱਖ ਆਉਣਾ।
ਭਰੀਆਂ ਛਿੱਲਣੀਆਂ ਇਹਨਾਂ ਨੇ ਹਲੇ।
ਹਾਂ।
ਭਰੀ ਹੋਈ ਤਾਂ ਹੋਈ ਆ, ਕਿ ਬੱਸ ਕਰੋ, ਪਈ ਰਹਿਣ ਦੋ, ਗਰਨ ਇੱਕ ਅੱਧੀ ਬਚੀ।
ਉਹ ਆਹੋ ਆ, ਚਾਰ ਭਰੀਆਂ ਹੁਣ ਹੋ ਜਾਣ ਦੇ, ਜਿਹੜੇ ਹੈਗੀਆਂ ਉਹ ਫੇਰ ਨਹੀਂ ਛੱਡ ਦੇਣਾ। ਪਹਿਲਾਂ ਵੀ ਛੱਡੀਆਂ ਪਈਆਂ ਦੋ ਤਿੰਨ ਭਰੀਆਂ ਚਾਰ। ਹੁਣ ਛਿੱਲ ਲੈਣ ਦੇ, ਕਿੰਨਾ ਕੁ ਟਾਈਮ ਲੱਗਣਾ ਇਹਨੂੰ? ਹੋ। ਮੈਂ ਹੁਣ ਕੱਖ ਪਾ ਕੇ ਆਉਂਗਾ। ਮੈਸਾਂ ਚਵਾ ਕੇ ਜਿਹੜੀ ਹੈਗੀ ਇੱਕ ਅੱਧੀ ਹੁੰਦੀ।
ਆਹੋ।
ਹਾਂ, ਟਰੈਕਟਰ ਘੁਮਾ ਲਈ ਲੀਹ ਚ।
ਇਹਨੂੰ ਵੀ ਖੋਲੀ ਆ ਪਰਾਲੀ ਜੀ ਨੂੰ, ਟਾਈਮ ਜਿਹਾ ਕੱਢ ਕੇ।
ਆਹ ਲੀਹ ਨਾ ਸਿੱਧੀ ਖੜਾਈ ਆਈ ਟਰੈਕਟਰ, ਉਹ ਛਿੱਪ ਭਰ ਕੇ ਉੱਥੇ ਤੇ, ਉਹ ਉੱਥੇ।